ਮੇਰਾ ਨਾਮ ਬਲਦੇਵ ਸਿੰਘ ਜੀ।
ਤੇ ਕੀ ਮਸਲਾ ਹੋਇਆ, ਕੀ ਮਸਲਾ?
ਮਸਲਾ ਇਹ ਹੋਇਆ ਜੀ, ਰਾਈਟ ਹੈਂਡ ਜਿਹੜਾ ਸਾਈਡ ਦਾ ਚੂਲਾ ਟੁੱਟਿਆ ਸੀ ਜੀ ਤੇ ਖੱਬੇ ਦਾ ਨਾਲ ਆਪਰੇਸ਼ਨ ਕਰ ਦਿੱਤਾ।
ਕੌਣ ਹੈ, ਕੌਣ ਪੇਸ਼ੈਂਟ ਹੈ, ਕੌਣ ਹੈ, ਕਿੱਥੇ ਦੇ ਅੱਛਾ ਜੀ, ਕੀ ਨਾਮ ਹੈ ਪੇਸ਼ੈਂਟ ਦਾ?
ਪੇਸ਼ੈਂਟ ਸੁਲਤਾਨਪੁਰ ਦਾ ਰਹਿਣ ਵਾਲਾ ਜੀ। ਪੇਸ਼ੈਂਟ ਦਾ ਨਾਮ ਸੁਖਵੰਤ ਸਿੰਘ ਜੀ ਪੇਸ਼ੈਂਟ ਦਾ ਨਾਮ ਜੀ।
ਸੁਖਵੰਤ ਸਿੰਘ।
ਉਹ ਪਹਿਲਾਂ ਹੀ ਨਾ ਦਿਮਾਗੀ ਹਾਲਤ ਤੋਂ ਪਰੇਸ਼ਾਨ ਸੀ ਜੀ, ਕਈ ਸਾਲਾਂ ਦਵਾਈ ਚੱਲ ਰਹੀ ਸੀ ਜੀ ਉਹਦੀ।
ਅੱਛਾ ਜੀ, ਅੱਛਾ ਜੀ।
ਪਰਿਵਾਰ ਵੱਲੋਂ ਉਹਨੂੰ ਸਾਰਾ ਕੁਝ ਦੱਸਿਆ ਗਿਆ ਸੀ ਜੀ ਕਿ ਆਹ ਪ੍ਰੋਬਲਮ ਸਾਡੀ ਹੈਗੀ ਜੀ, ਪਰ ਉਹ ਹੱਲ ਕੱਢਣ ਦੀ ਬਜਾਏ ਪਰਿਵਾਰ ਦੱਸਣ ਤੋਂ ਬਗੈਰ ਪਰਿਵਾਰ ਦੇ ਦੱਸੇ ਬਗੈਰ ਉਹਨਾਂ ਨੇ ਆਪਰੇਸ਼ਨ ਕੀਤਾ।
ਹਾਂਜੀ ਹਾਂਜੀ। ਇਹ ਪੇਸ਼ੈਂਟ ਨੂੰ ਕਦੋਂ ਲੈ ਕੇ ਕਦੋਂ ਆਏ ਸੀ?
4 ਦਿਨ ਪਹਿਲਾਂ ਲੈ ਕੇ ਆਏ ਨੇ ਜੀ ਇਹ।
ਹਾਂਜੀ, ਤੇ ਟੈਸਟ ਵਗੈਰਾ ਕੀਤੇ ਉਹਦੇ?
ਸਭ ਟੈਸਟ ਕੀਤੇ ਜੀ, ਆਪਣੇ ਪਰਸਨਲ ਐਕਸਰੇ ਕਰਾ ਕੇ ਲਿਆਏ ਨੇ।
ਨਹੀਂ, ਉਹ ਟੈਸਟ ਦੇ ਵਿੱਚ ਕੀ ਇਹ ਦੱਸਿਆ ਉਹਨਾਂ ਨੇ?
ਜਦੋਂ ਹਾਂ ਵੇਖੋ, ਜਦੋਂ ਅਸੀਂ ਕਿਸੇ ਪੇਸ਼ੈਂਟ ਨੂੰ ਲੈ ਕੇ ਜਾਂਦੇ ਹਾਂ ਨਹੀਂ, ਪਹਿਲਾਂ ਅਸੀਂ ਆਪਣੇ ਘਰੋਂ ਆਪਣੇ ਵਾਕਫ ਬੰਦੇ ਕੋਲੋਂ ਜਾਂ ਆਪਣੇ ਸੱਜਣ ਮਿੱਤਰ ਕੋਲ ਟੈਸਟ ਕਰਾਉਂਦੇ ਹਾਂ ਜੀ।
ਹਾਂਜੀ ਹਾਂਜੀ।
ਟੈਸਟ ਕਰਾਉਣ ਤੋਂ ਬਾਅਦ ਅਸੀਂ ਉਸ ਜਗ੍ਹਾ 'ਤੇ ਜਾਂਦੇ ਹਾਂ ਜਿੱਥੇ ਆਪਰੇਸ਼ਨ ਹੁੰਦਾ। ਫਿਰ ਜਿਹੜਾ ਉਹ ਹੋਸਪਿਟਲ ਦਾ ਉਹ ਆਪਣੇ ਲੈਵਲ ਤੇ ਟੈਸਟ ਕਰਦਾ ਤੇ ਆਪਣੇ ਲੈਵਲ ਤੇ ਐਕਸਰਾ ਕਰਦਾ, ਨਾ ਕਿ ਉਹ ਪਰਿਵਾਰ ਦੇ ਦਿੱਤੇ ਹੋਏ ਐਕਸਰੇ ਮੰਨਦਾ।
ਠੀਕ ਹੈ। ਹਾਂਜੀ ਹਾਂਜੀ।
ਸਾਡੀ ਤਾਂ ਇਹੀ ਹੈਗੀ ਹੈ ਕਿ ਇਹਨਾਂ ਤੇ ਰਾਈਟ ਹੈਂਡ ਦਾ ਚੂਲਾ ਟੁੱਟਿਆ ਸੀ ਜੀ ਤੇ ਇਹਨਾਂ ਲੈਫਟ ਦਾ ਕਰ ਦਿੱਤਾ ਜੀ।
ਇਹਨਾਂ ਨੇ ਕਿਹਾ ਵੀ ਲੈਫਟ ਹੈਂਡ ਦਾ ਸਾਰਾ ਜਿਸ ਤਰ੍ਹਾਂ ਰਾਈਟ ਹੈਂਡ ਦਾ, ਇਹਨਾਂ ਦੇ ਜਿਹੜੇ ਐਕਸਰੇ ਦੇ ਮੁਤਾਬਕ ਰਾਈਟ ਹੈਂਡ ਦਾ ਹੀ ਹੈ।
ਹਾਂ, ਰਾਈਟ ਹੈਂਡ ਦੇ ਆ ਐਕਸਰਾ ਸਾਡੇ ਕੋਲ ਹੈਗਾ ਜੀ, ਤੁਹਾਨੂੰ ਦਿਖਾ ਸਕਦੇ।
ਸੁਲਤਾਨਪੁਰ ਲੋਧੀ ਦਾ।
ਇਹ ਸੁਲਤਾਨਪੁਰ ਲੋਧੀ ਹੋਸਪਿਟਲ ਹੈਗਾ ਰਾਈਟ ਹੈਂਡ।
ਇਹ ਇਸ ਜਿਹੜੇ ਗੰਗਾ ਹੋਸਪਿਟਲ ਵੀ ਆ ਕੇ ਐਕਸਰੇ ਹੋਇਆ ਹੈਗਾ।
ਹਾਂਜੀ ਜੀ, ਹੋਇਆ ਹੋਊਗਾ ਜੀ, ਇਹ ਉਹ ਦੱਸ ਸਕਦੇ ਨੇ ਜੀ,
ਇਹ ਉਹਨਾਂ ਨੂੰ ਪਤਾ।
ਹਾਂਜੀ, ਇਹ ਰਾਈਟ ਹੈਂਡ ਦਾ ਵਾ।
ਇਹ ਤਾਂ ਉਹ ਦੱਸ ਸਕਦੇ ਨੇ। ਇਹ ਰਾਈਟ ਹੈਂਡ ਦਾ ਜੀ ਉੱਪਰ ਲਿਖਿਆ ਹੈ ਜੀ, ਤੁਸੀਂ ਪੜ੍ਹ ਸਕਦੇ ਹੋ ਚੰਗੀ ਤਰ੍ਹਾਂ ਜੀ।
ਹਾਂਜੀ ਹਾਂਜੀ। ਤੇ ਬਜ਼ੁਰਗੋ, ਕੀ ਫਿਰ ਹੁਣ ਜਿਹੜਾ ਉਹਨਾਂ ਨੇ ਕੀ ਆਪਰੇਸ਼ਨ ਜਿਹੜਾ ਲੈਫਟ ਹੈਂਡ ਦਾ ਜਿਹੜਾ ਕੀਤਾ,
ਬਿਲਕੁਲ ਜੀ, ਜਿਹੜਾ ਇਹਨਾਂ ਨੇ ਹੁਣ ਕੀਤਾ ਹੈ ਗਲਤ, ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਆ ਇਹਨਾਂ ਦਾ ਹਸਪੀਟਲ ਆ ਸੀਲ ਕੀਤਾ ਜਾਵੇ, ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਡਾਕਟਰ ਮੰਨਦਾ ਵੀ ਮੇਰੇ ਕੋਲੋਂ ਗਲਤੀ ਹੋਈ ਹੈ?
ਬਿਲਕੁਲ ਜੀ, ਡਾਕਟਰ ਮੰਨ ਰਿਹਾ ਕਿ ਸਾਡੇ ਕੋਲੋਂ ਗਲਤੀ ਹੋਈ ਆ ਵੀ ਅਸੀਂ ਤੁਹਾਡੇ ਨਾਲ ਸਮਝੌਤਾ ਕਰ ਲੈਂਦੇ ਹਾਂ, ਪਰ ਇਹ ਗਲਤੀ ਨਹੀਂ ਹੈਗੀ ਬਹੁਤ।
ਨਹੀਂ, ਇਹ ਦੇਖੋ, ਇਹ ਗਲਤੀ ਉਹ ਨਹੀਂ ਹੈ, ਕਿਉਂਕਿ ਇਹਦੇ ਵਿੱਚ ਪੇਸ਼ੈਂਟ ਦੀ ਜਾਨ ਨੂੰ ਖਤਰਾ ਹੋ ਸਕਦਾ, ਕੁਝ ਵੀ ਹੋ ਸਕਦਾ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਨੈਗਲੀਜੈਂਸੀ ਹੈ ਬਹੁਤ ਵੱਡੀ, ਇਹਦੇ ਵਿੱਚ ਗਲਤੀ ਕਹਿ।
ਇਹਨਾਂ ਦੇ ਇੱਕ ਜੀ ਬਿਜ਼ਨਸ ਬਣਾ ਲਿਆ ਆ ਹੁਣ, ਉਹ ਇਨਸਾਨੀਅਤ ਇਹਨਾਂ ਦੇ ਖਤਮ ਹੋ ਚੁੱਕੀ ਆ। ਇੱਕ 5 ਸਟਾਰ ਹੋਟਲ ਬਣਾ ਲਿਆ ਇਹਨਾਂ।
ਤੁਸੀਂ ਕੀ ਲੱਗਦੇ ਹੋ, ਤੁਸੀਂ ਕੀ ਲੱਗਦੇ ਹੋ ਪੇਸ਼ੈਂਟ ਦੇ?
ਮੈਂ ਜੀ ਪੰਜਾਬ ਕਿਸਾਨ ਯੂਨੀਅਨ ਬਾਗੀ ਤੋਂ ਸ਼ਹਿਰੀ ਪ੍ਰਧਾਨ ਆ ਅਵਤਾਰ ਸਿੰਘ ਰੇਰੂ, ਤੇ ਮੈਨੂੰ ਕਪੂਰਥਲੇ ਦਾ ਫੋਨ ਆਇਆ ਵੀ ਇਦਾਂ ਦਾ ਤੁਸੀਂ ਇਹਨਾਂ ਬੰਦੇ ਦੀ ਮਦਦ ਕਰੋ।
ਅੱਛਾ ਜੀ।
ਅਸੀਂ ਇੱਕ ਇਨਸਾਨੀਅਤ ਨਾਤੇ ਆਏ ਹਾਂ।
ਤੇ ਪੇਸ਼ੈਂਟ ਦੇ ਕੋਈ ਇੱਥੇ ਪੇਸ਼ੈਂਟ ਦੇ ਘਰ ਵਾਲੇ ਜਾਂ ਉੱਥੇ ਹੈਗੇ?
ਇੱਥੇ ਖੜੇ ਆ ਜੀ, ਭੈਣ ਜੀ ਹੋਣੀ ਖੜੇ ਆ ਜੀ।
ਤੁਹਾਡਾ ਕੀ ਨਾਮ ਹੈ ਜੀ?
ਪਦਮਜੀਤ।
ਤੁਸੀਂ ਕਿੱਥੋਂ ਆਏ ਹੋ?
ਸੁਲਤਾਨਪੁਰ ਲੋਧੀ ਤੋਂ।
ਤੇ ਕੀ ਪੇਸ਼ੈਂਟ ਦਾ ਕੀ ਨਾਂ ਤੁਹਾਡਾ?
ਸੁਖਵੰਤ ਸਿੰਘ।
ਕੀ ਪ੍ਰੋਬਲਮ ਕੀ ਹੈਗੀ ਸੀ ਪੇਸ਼ੈਂਟ ਨੂੰ?
ਪ੍ਰੋਬਲਮ ਸੀ, ਉਹਦਾ ਚੂਲਾ ਟੁੱਟਾ ਹੈ।
ਤੇ ਇੱਥੇ ਆ ਕੇ ਡਾਕਟਰ ਨੇ ਐਕਸਰੇ ਵਗੈਰਾ ਕੀਤਾ ਉਹਦਾ?
ਹਾਂ ਹਾਂਜੀ, ਮੈਂ ਐਕਸਰੇ ਆਪਣੇ ਨਾਲ ਲੈ ਕੇ ਆਈ ਹਾਂ।
ਅੱਛਾ ਜੀ।
ਉਹਦੇ ਥਰੂ ਰਿਪੋਰਟ ਤਿਆਰ ਹੋਈ ਆ।
ਅੱਛਾ ਜੀ।
ਐਡਮਿਟ ਕੀਤਾ ਵਾ।
ਹਾਂਜੀ
ਉਹ ਤੋਂ ਹੀ ਇਹਨਾਂ ਨੇ ਜਦੋਂ ਆਪਰੇਸ਼ਨ ਕਰਨ ਲਗਾਏ ਆ, ਮੈਂ ਇਹਨਾਂ ਨੂੰ ਸਾਰੀ ਗੱਲ ਦੱਸੀ ਆ ਵੀ ਇਹ ਦਿਮਾਗੀ ਤੌਰ ਤੇ ਮੈਂਟਲ ਆ, ਇਹਨੂੰ ਕੁਛ ਪਤਾ ਨੀ ਗਾ ਜੋ ਵੀ ਕਰਨਾ।
ਹਾਂਜੀ। ਅੱਛਾ ਜੀ। ਨਹੀਂ, ਇੱਕ ਥੋੜ੍ਹਾ ਆਰਾਮ ਨਾਲ ਦੱਸੋਗੇ, ਜਦੋਂ ਤੁਸੀਂ ਇੱਥੇ ਆਏ ਹੋ ਇਹਨਾਂ ਨੇ ਚੈੱਕਅਪ ਕੀਤਾ ਜਿਹੜਾ ਰਾਈਟ ਹੈਂਡ ਦਾ, ਇਹਨਾਂ ਦੇ ਐਕਸਰੇ ਦੇ ਮੁਤਾਬਕ ਰਾਈਟ ਹੈਂਡ ਦੇ ਚੂਲੇ ਦਾ ਜਿਹੜਾ ਇਹਨਾਂ ਨੇ ਦੱਸਿਆ?
ਐਕਸਰੇ ਦੇ ਮੁਤਾਬਕ ਜਿਹੜੇ ਮੈਂ ਲੈ ਕੇ ਆਈ ਆ ਨਾ, ਉਸ ਮੁਤਾਬਕ ਹੀ ਕੀਤਾ, ਪਰ ਕਰ ਇਹਨਾਂ ਨੇ ਗਲਤ ਦਿੱਤਾ, ਦੂਜੀ ਸਾਈਡ ਦਾ ਕਰ ਦਿੱਤਾ।
ਹੂੰ
ਹਾਂਜੀ।
ਨਹੀਂ, ਉਹ ਕਹਿ ਰਹੇ ਕਿ ਮਤਲਬ ਦੂਜੇ ਸਾਈਡ ਦਾ ਜ਼ਿਆਦਾ ਖਰਾਬ ਸੀ ਤਾਂ ਕੀਤਾ, ਪਰ ਤੁਹਾਨੂੰ ਦੱਸਿਆ ਉਹਨਾਂ ਨੇ?
ਹਾਂਜੀ, ਉਹ ਨਹੀਂ, ਉਹ ਠੀਕ ਹੀ ਆ।
ਹਾਂ।
ਉਹ ਬਿਲਕੁਲ ਠੀਕ ਸੀ ਜੀ।
ਇਹ ਤੇ ਜੋ ਮਰਜ਼ੀ ਕਹਿਣ, ਇਹਨਾਂ ਤੇ ਕਹਿਣਾ ਹੀ ਆ ਕਸੂਰਵਾਰ ਆ।
ਹਾਂ, ਬਿਲਕੁਲ।
ਇਹ ਠੀਕ ਆ। ਜਦੋਂ ਆਪਰੇਸ਼ਨ ਹੋਇਆ, ਮੈਂ ਗਈ ਆ ਆਈਸੀ ਰੂਮ ਚ, ਇਹਨਾਂ ਮੈਨੂੰ ਜਾਣ ਨਹੀਂ ਦਿੱਤਾ।
ਹੂੰ।
ਹੂੰ।
ਮੈਨੂੰ ਉਦੋਂ ਡਾਊਟ ਹੋ ਗਿਆ ਵੀ ਇਹ ਕੰਮ ਗਲਤ ਹੋਇਆ।
ਤੇ ਇਹ ਕਿੰਨੇ ਵਜੇ ਕਦੋਂ ਲੈ ਕੇ ਗਏ ਆਪਰੇਸ਼ਨ ਥੀਏਟਰ 'ਚ?
ਇਹ 1:30 ਵਜੇ, 1:15 ਵਜੇ ਲੈ ਕੇ ਗਏ ਆ।
ਕੱਲ੍ਹ ਦੀ ਗੱਲ ਹੈ? ਕੱਲ੍ਹ ਦੀ?
ਬਸ।
ਮੈਡਮ, ਇੱਕ ਮੇਰਾ ਸਵਾਲ ਆ, ਹੁਣੀ ਪੁਲਿਸ ਅਧਿਕਾਰੀਆਂ ਨੇ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਮੈਂ ਡਾਕਟਰ ਸਾਹਿਬ ਨਾਲ ਜਿਹੜੀ ਆ ਗੱਲਬਾਤ ਕੀਤੀ ਆ, ਉਹਨਾਂ ਦੇ ਨਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਦੇ ਦੋਨੋਂ ਜਿਹੜੇ ਆ ਚੂਲੇ ਖਰਾਬ ਸੀ।
ਉਹ ਜੋ ਮਰਜ਼ੀ ਕਹਿ ਦੇਣ।
ਅੱਛਾ ਜੀ।
ਉਹ ਜਿਹਦੇ ਚੂਲੇ ਦੋਨੇ ਖਰਾਬ ਆ, ਉਹ ਇੱਕ ਲੱਤ ਤੇ ਕਿੱਦਾਂ ਤੁਰ ਲੂਗਾ, ਤੁਸੀਂ ਦੱਸੋ?
ਐਕਸਰਾ ਦਿੱਤਾ ਹੋਇਆ ਜੀ।
ਨਹੀਂ, ਮੈਂ ਇੱਕ ਇੱਕ ਗੱਲ ਕਰ ਰਿਹਾ ਕਿ ਚਲੋ ਠੀਕ ਹੈ, ਉਹਨਾਂ ਨੇ ਕਰਤਾ, ਪਰ ਤੁਹਾਨੂੰ ਦੱਸਣਾ ਤਾਂ ਚਾਹੀਦਾ ਨਾ ਕਿ ਕਿਹੜਾ ਚੂਲਾ ਖਰਾਬ ਆ, ਅਸੀਂ ਆਪਰੇਸ਼ਨ ਕਰਨ ਲੱਗੇ ਆ।
ਆਹ ਦੇਖੋ, ਰਾਈਟ ਸਾਈਡ
ਉਹਨਾਂ ਦੱਸਿਆ ਨਹੀਂ, ਮੈਂ
ਦੱਸਿਆ ਨਹੀਂ
ਵੀ
ਉਹਨਾਂ ਨੂੰ ਕਿਹਾ, ਨਹੀਂ ਦੱਸਿਆ।
ਉਹਨਾਂ ਨੇ? ਅੱਛਾ।
ਐਕਸਰਾ ਦਿੱਤਾ ਹੋਇਆ।
ਮੁੜ ਕੇ ਮੇਰੇ ਕੋਲ ਸੌਰੀ ਮੰਗੀ ਡਾਕਟਰ ਨੇ ਆ ਕੇ।
ਨਹੀਂ, ਜੇ ਐਕਸਰੇ ਦਿੱਤਾ।
ਅੱਛਾ, ਸੌਰੀ ਮੰਗੀ ਤੁਹਾਡੇ ਤੋਂ?
ਡਾਕਟਰ ਨੇ ਕਿਹਾ ਸੌਰੀ, ਕਹਿੰਦੇ ਮੈਂ ਤੁਹਾਨੂੰ ਬੁਲਾਉਣਾ ਵੀ ਭੁੱਲ ਗਿਆ, ਉਹ ਵੀ ਸੌਰੀ, ਮੇਰੇ ਕੋਲ ਗਲਤ ਹੋ ਗਿਆ, ਮੈਂ ਅੱਗੇ ਜਿਹੜਾ ਮੇਰਾ ਵਾ ਦੂਜੇ ਚੂਲੇ ਦਾ ਇਲਾਜ ਮੈਂ ਫ੍ਰੀ ਕਰੂੰਗਾ।
ਅੱਛਾ। ਅੱਛਾ, ਫ੍ਰੀ ਕਰਨ ਉਹ ਵੀ ਰਾਜੀ ਹੋ ਗਏ ਆ?
ਹਾਂਜੀ, ਉਹ ਵੀ ਨਹੀਂ, ਮੈਂ ਨਹੀਂ ਹੋਈ, ਮੈਂ ਕਿਉਂ ਉਹ ਹੋ ਗਏ ਉਹਨਾਂ।
ਨਹੀਂ, ਉਹ ਰਾਜੀ ਹੋ ਗਏ ਆ? ਮਤਲਬ ਗਲਤੀ ਹੈ ਤਾਂ ਹੀ ਰਾਜੀ ਹੋ ਗਏ ਆ।
ਹਾਂਜੀ, ਮੈਨੂੰ ਕਹਿੰਦੇ ਤੁਸੀਂ ਕਮਰੇ 'ਚ ਆਓ, ਆਪਾਂ ਉੱਥੇ ਬਹਿ ਕੇ ਗੱਲ ਕਰਦੇ ਆ। ਮੈਂ ਨਹੀਂ ਗਈ।
ਨਹੀਂ, ਇੱਕ ਤੁਸੀਂ ਦੱਸੋ ਵੀ ਅੱਜ ਡਾਕਟਰ ਨੇ ਕਿਹਾ ਵੀ ਤੁਹਾਨੂੰ ਜਿਹੜਾ ਹੁਣ ਵੀ ਤੁਹਾਡਾ ਮੈਂ ਇਲਾਜ ਫ੍ਰੀ ਕਰ ਦਿੰਦਾ?
ਕੱਲ ਕਹੀ ਇੰਨੀ ਗੱਲ ਰਾਤ ਡਾਕਟਰ ਦਾ 11 ਵਜੇ ਮੈਨੂੰ ਫੋਨ ਆਇਆ ਵਾ।
ਕੱਲ? ਹਾਂਜੀ।
ਡਾਕਟਰ ਨੇ ਮੈਨੂੰ ਧਮਕੀਆਂ ਦਿੱਤੀਆਂ ਵਾ, ਕਹਿੰਦੇ ਤੁਸੀਂ ਬਦਤਮੀਜ਼ ਆ, ਬਦਤਮੀਜ਼ ਬੰਦੇ ਕਿਹੜੇ ਆਏ ਹੈਗੇ।
ਨਹੀਂ, ਤੁਹਾਨੂੰ ਫੋਨ ਦੇ ਵਿੱਚ ਧਮਕੀਆਂ ਦਿੱਤੀਆਂ? ਕੋਈ ਰਿਕਾਰਡਿੰਗ ਹੈਗੀ ਫੋਨ ਦੇ ਵਿੱਚ?
ਹਾਂਜੀ, ਮੈਨੂੰ ਰਿਕਾਰਡ ਉਹਨਾਂ ਦੇ ਜਿਹਨਾਂ ਉਹਨਾਂ ਦਾ ਆਪਣਾ ਛੋਟਾ ਡਾਕਟਰ, ਉਹਦੇ ਫੋਨ ਤੇ ਫੋਨ ਆਇਆ ਵਾ, ਮੇਰੇ ਤੇ ਨਹੀਂ ਆਇਆ।
ਤੇ ਅੱਜ ਬਾਉਂਸਰ ਵਗੈਰਾ ਕਿਉਂ ਬੁਲਾਏ ਗਏ? ਹੁਣ ਡਾਕਟਰ ਅੰਦਰ ਹੀ ਹੈ ਜਿਹੜੇ
ਉਹ ਬੁਲਾਏ, ਝੂਠਾ ਬੰਦਾ ਬੁਲਾਉਂਦਾ ਹੀ ਹੁੰਦਾ ਵਾ, ਉਹ ਤੇ ਝੂਠਾ ਬੁਲਾਉਂਦਾ ਹੀ ਆ। ਮੈਂ ਤਾਂ ਕੱਲ ਫੇਰ ਵੀ ਉਹਨਾਂ ਦਾ ਗਲਤ ਪੇਸ਼ ਨਹੀਂ ਆਈ।
ਤੇ ਜਿਹੜੇ ਡਾਕਟਰ ਨੇ ਆਪਰੇਸ਼ਨ ਕੀਤਾ, ਇਸ ਵੇਲੇ ਹਸਪੀਟਲ ਦੇ ਅੰਦਰ ਹੀ ਹੈ?
ਹਾਂਜੀ, ਅੰਦਰ ਹੀ ਆ।
ਤੇ ਇਸ ਵੇਲੇ ਉਹਨੂੰ ਪਤਾ ਵੀ ਬਾਹਰ ਪ੍ਰਦਰਸ਼ਨ ਹੋ ਰਿਹਾ?
ਉਹਨਾਂ ਨੂੰ ਸਾਰਾ ਹੀ ਪਤਾ, ਉਹ ਤਦ ਹੀ ਲੈ ਕੇ ਆਏ ਆ। ਉਹਨਾਂ ਰਾਤ ਧਮਕੀਆਂ ਦਿੱਤੀਆਂ ਵਾ, ਉਹ ਤਦ ਲੈ ਕੇ ਆਏ ਆ, ਨਾਲ ਬਾਊਂਸਰ ਲੈ ਕੇ ਆਏ ਆ, ਪੁਲਿਸ ਵਾਲੇ ਲੈ ਕੇ ਆਏ ਆ ਵੀ ਅਸੀਂ ਗਲਤੀ ਰਾਤ ਕੀਤੀ ਆ, ਅਸੀਂ ਇੱਕ ਲੇਡੀ ਨੂੰ ਧਮਕੀਆਂ ਦਿੱਤੀਆਂ ਵਾ ਵੀ ਅਸੀਂ ਮਰੀਜ਼ ਚੱਕ ਕੇ ਬਾਹਰ ਮਾਰਨਾ ਵਾ।
ਇਹ ਬਾਉਂਸਰ ਸਾਡੇ ਭਰਾ ਨੇ ਜੀ। ਇਹਨਾਂ ਨੂੰ ਵੇਖੋ, ਜੋ ਡਾਕਟਰ ਨੇ ਕਹਿਣਾ ਇਹਨਾਂ ਨੇ ਉਹ ਡਿਊਟੀ ਨਿਭਾਣੀ ਹੈ ਜੀ, ਠੀਕ ਹੈ।
ਹਾਂਜੀ, ਚਲੋ ਨਹੀਂ ਡਿਊਟੀ ਮੰਨ ਗਈ।
ਇਹਨਾਂ ਦੀ ਡਿਊਟੀ ਹੈ, ਇਹ ਸਾਨੂੰ ਰੋਕ ਰਹੇ ਨੇ ਜੀ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਗੱਲ ਹੋਵੇ ਟਰਾਂਸਪੇਰੈਂਟ ਹੋਵੇ। ਕਮਰੇ ਵਿੱਚ ਗੱਲ ਹੋਰ ਹੁੰਦੀ ਹੈ, ਬਾਹਰ ਗੱਲ ਹੋਰ ਦੱਸੀ ਜਾਂਦੀ ਹੈ।
ਤੁਸੀਂ ਕੀ ਚਾਹੁੰਦੇ ਡਾਕਟਰ ਸਾਹਿਬ ਬਾਹਰ ਆਣ?
ਬਾਹਰ ਆਣ, ਜੇ ਬਾਹਰ ਨਹੀਂ ਆਉਂਦੇ ਤੇ ਮੀਡੀਆ ਸਮੇਤ ਅਸੀਂ ਗੱਲ ਕਰਾਂਗੇ ਡਾਕਟਰ ਨਾਲ।
ਨਹੀਂ, ਅਸੀਂ ਨਹੀਂ ਅੰਦਰ ਜਾ ਸਕਦੇ ਨਾ, ਆਪਾਂ ਨਹੀਂ ਜਾਵਾਂਗੇ।
ਮੈਂ ਤੁਹਾਡੀ ਗੱਲ ਮੰਨ ਗਿਆ, ਫਿਰ ਡਾਕਟਰ ਬਾਹਰ ਇੱਥੇ ਗੱਲ ਕਰ
ਹਾਂਜੀ, ਉਹ ਤਾਂ ਇਹ ਬੁਲਾ ਲੈਣੇ।
ਬਾਹਰ ਬੁਲਾ ਦਿਓ, ਬਾਹਰ ਬੁਲਾ ਦਿਓ ਸਰ, ਬਾਹਰ ਬੁਲਾ ਦਿਓ ਡਾਕਟਰ ਸਾਹਿਬ ਨੂੰ।
ਬਾਹਰ ਬੁਲਾ ਲਓ
ਹਾਂਜੀ, ਤੁਸੀਂ ਡਾਕਟਰ ਸਾਹਿਬ ਨੂੰ ਮੈਸੇਜ ਦਿਓ ਕਿ ਨਹੀਂ ਆਉਣਾ ਚਾਹੁੰਦੇ। ਦੇਖੋ, ਮੈਸੇਜ ਦਿੰਦੇ ਪਏ।
ਆ ਮੈਸੇਜ ਦੇ ਦੇਣ ਡਾਕਟਰ ਸਾਹਿਬ।
ਮੈਸੇਜ ਤੇ ਦੇ ਦਿਓ ਬਾਹਰ ਦਰਵਾਜ਼ੇ ਕੋ ਆ ਜਾਣ।
ਹਾਂਜੀ।
ਹਾਂਜੀ, ਦੱਸੋ ਨਾ ਤੁਸੀਂ ਕੀ ਮਸਲਾ?
ਲੇਟ ਹੋ ਗਏ ਥੋੜਾ ਜਿਹਾ।
ਨਹੀਂ, ਲੇਟ ਹੋ ਗਏ, ਤੁਸੀਂ ਦੱਸ ਦਿਓ। ਤੁਸੀਂ ਕਾਹਦਾ ਮਸਲਾ ਦੱਸੋ ਨਾ ਵੀ ਕੀ ਹੈ, ਕੀ ਮਸਲਾ ਹੈ ਕੀ?
ਪੇਸ਼ੈਂਟ ਕਹਿੰਦੇ ਨੇ ਵੀ ਅਸੀਂ ਸੱਜਾ ਚੂਲਾ ਬਦਲਣ ਵਾਸਤੇ ਕੰਪਲੇਨ ਇੱਥੇ ਆ ਕੇ ਲੈ ਕੇ ਆਏ ਸੀਗੇ, ਪਰ ਉਹਨਾਂ ਨੇ ਖੱਬਾ ਚੂਲਾ ਬਦਲਤਾ।
ਅੱਛਾ ਜੀ। ਹਾਂਜੀ।
ਡਾਕਟਰ ਨੇ ਕਿਹਾ ਵੀ ਜਦੋਂ ਆਏ ਸੀਗੇ ਉਹ ਸਾਨੂੰ
ਨਹੀਂ, ਇਹਨਾਂ ਨਾਲ ਜੋ ਇਹਨਾਂ ਦਾ ਇਸ ਵੇਲੇ ਇਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਆ ਕੇ ਐਕਸਰੇ ਦਿੱਤੇ ਗਏ ਆ, ਉਹਨਾਂ ਨੇ ਕਿਹਾ ਵੀ ਜਿਹੜਾ ਰਾਈਟ ਹੈਂਡ ਦੇ ਚੂਲੇ ਦਾ ਪਹਿਲਾਂ ਵੀ ਜਿਹੜੇ ਐਕਸਰੇ ਸੀ ਉਹ ਵੀ ਰਿਪੋਰਟਾਂ ਦਿੱਤੀ ਇਹਨਾਂ ਨੇ। ਇਹਨਾਂ ਨੇ ਕਿਹਾ, ਮੇਰੀ ਪਹਿਲਾਂ ਸਵਾਲ ਸੁਣ ਲਓ ਨਾ ਇਹਨਾਂ।
ਮੇਰਾ ਸਵਾਲ ਪੁੱਛੋ ਪਹਿਲਾਂ ਇੱਧਰ, ਪਹਿਲਾਂ ਮੇਰਾ ਸੁਣੋ।
ਨਹੀਂ, ਮੇਰਾ ਸਵਾਲ ਤਾਂ ਪੁੱਛ ਲਓ ਨਾ।
ਤੁਹਾਡਾ ਨਹੀਂ ਸੁਣਨਾ ਹੈਗਾ ਮੈਂ ਤੁਹਾਡਾ ਇਹ ਸਵਾਲ ਨਹੀਂ, ਡਾਕਟਰ ਦਾ ਵਾ।
ਨਹੀਂ, ਫਿਰ ਤੁਸੀਂ ਜਵਾਬ ਹੀ ਨਹੀਂ ਦੇਣਾ ਚਾਹੁੰਦੇ। ਕਿਉਂ ਨਹੀਂ ਜਵਾਬ ਦੇਣਾ ਚਾਹੁੰਦੇ? ਜਦ ਇਹ ਕਹਿੰਦੇ ਸਰ ਕਿ ਸਾਡਾ ਅਸੀਂ ਐਕਸਰੇ, ਇਹਨਾਂ ਨੇ ਐਕਸਰੇ ਕੀਤਾ, ਉਹਦੇ ਮੁਤਾਬਕ ਦੱਸਿਆ ਇਹਨਾਂ ਨੇ ਕਿ ਰਾਈਟ ਹੈਂਡ ਦਾ ਚੂਲਾ, ਰਾਈਟ ਹੈਂਡ ਦਾ ਚੂਲਾ।
ਇਹ ਡਾਕਟਰ ਨੂੰ ਪੁੱਛੋ, ਇਹ ਡਾਕਟਰ ਸਾਹਿਬ ਨੂੰ ਤੁਸੀਂ ਪੁੱਛੋਗੇ। ਇਹ ਤੁਹਾਡਾ ਮੇਰੇ ਕੋਲ ਸਵਾਲ ਨਹੀਂ ਤੁਹਾਡਾ, ਇਹ ਤੁਹਾਡਾ ਮੇਰਾ ਸਵਾਲ ਨਹੀਂ ਹੈਗਾ ਇਹ ਤੁਹਾਡੇ ਕੋਲ ਮੇਰਾ ਸਵਾਲ ਨਹੀਂ, ਡਾਕਟਰ ਦਾ ਸਵਾਲ ਹੈ ਇਹ।
ਹਾਂਜੀ। ਨਹੀਂ, ਪਰ ਜੇ ਤੁਸੀਂ ਨਹੀਂ, ਤੁਹਾਡੀ ਡਾਕਟਰ ਨਾਲ ਗੱਲ ਹੋਈ ਹੈ ਕੋਈ?
ਤੁਸੀਂ ਪਹਿਲਾਂ ਮੈਨੂੰ ਪੁੱਛਿਆ ਵੀ ਕੀ ਗੱਲ, ਫਿਰ ਪੁੱਠਿਆ ਤੁਹਾਡਾ ਸਵਾਲ ਆ, ਮੇਰਾ ਸਵਾਲ ਨਹੀਂ ਨਾ ਤੁਹਾਡਾ ਇਹ।
ਸਰ, ਤੁਹਾਡੀ ਡਾਕਟਰ ਨਾਲ ਗੱਲ ਹੋਈ ਹੈ ਕੋਈ? ਮੈਂ ਤੁਹਾਨੂੰ ਪੁੱਛਿਆ, ਤੁਹਾਡੀ ਡਾਕਟਰ ਨਾਲ ਗੱਲ ਹੋਈ ਕੋਈ ਇਸ ਮਸਲੇ ਦੇ ਵਿੱਚ?
ਨਹੀਂ, ਡਾਕਟਰ ਸਾਹਿਬ ਨੂੰ ਪੁੱਛੋ ਤੁਸੀਂ ਇਹ ਸਵਾਲ।
ਮੇਰਾ ਸਵਾਲ ਤੁਹਾਨੂੰ ਹੀ ਹੈਗਾ, ਤੁਹਾਡੀ ਡਾਕਟਰ ਨਾਲ ਗੱਲ ਹੋਈ ਕੋਈ ਇਸ ਮਸਲੇ 'ਚ?
ਨਹੀਂ, ਪਹਿਲਾਂ ਮੈਨੂੰ ਤੁਸੀਂ ਪੁੱਛਿਆ ਵੀ ਕੀ ਮਾਮਲਾ, ਪਹਿਲਾਂ ਮੈਂ ਮਾਮਲਾ ਤੁਹਾਨੂੰ ਦੱਸ ਦੇਵਾਂ, ਤੁਸੀਂ ਕਹਿੰਦੇ ਨਵਾਂ ਸਵਾਲ ਕੁਛ ਵੀ ਨਾਲ ਕਰ ਦੇਵਾਂ, ਫਿਰ ਕਹਿੰਦਾ ਤੁਸੀਂ
ਤੇ ਚਲੋ ਤੁਸੀਂ ਇਹਦਾ ਜਵਾਬ ਦੇ ਦਿਓ ਵੀ ਤੁਹਾਡੀ ਡਾਕਟਰ ਨਾਲ ਗੱਲ ਹੋਈ ਕੋਈ?
ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ।
ਜਲੰਧਰ ਦੇ ਗੰਗਾ ਹੋਸਪਿਟਲ ਦਾ ਵੱਡਾ ਕਾਰਨਾਮਾ ਦੇਖਣ ਨੂੰ ਮਿਲਿਆ ਹੈ, ਜਿਸ ਉੱਪਰ ਸੱਜੇ ਪਾਸੇ ਦੇ ਚੂਲੇ ਦੀ ਥਾਂ ਖੱਬੇ ਪਾਸੇ ਦੇ ਚੂਲੇ ਦਾ ਆਪਰੇਸ਼ਨ ਕਰਨ ਦੇ ਵੱਡੇ ਇਲਜ਼ਾਮ ਲੱਗੇ ਹਨ। ਅੱਜ ਸੁਲਤਾਨਪੁਰ ਤੋਂ ਦਾਖਲ ਮਰੀਜ਼ ਸੁਖਵੰਤ ਸਿੰਘ ਦੇ ਪਰਿਵਾਰ ਨੇ ਕਈ ਮੋਹਤਬਰ ਬੰਦਿਆਂ ਦੇ ਨਾਲ ਲੈ ਕੇ ਹੋਸਪਿਟਲ ਦੇ ਡਾਕਟਰ ਪਿਊਸ਼ ਸ਼ਰਮਾ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਹਨ। ਮਰੀਜ਼ ਦੇ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਅਸੀਂ ਹੋਸਪਿਟਲ ਵਿੱਚ ਆਉਣ ਤੋਂ ਪਹਿਲਾਂ ਮਰੀਜ਼ ਦੇ ਐਕਸਰੇ ਵਗੈਰਾ ਕਰਵਾਏ ਸੀ, ਜਿਸ ਵਿੱਚ ਸੱਜੇ ਪਾਸੇ ਦੇ ਚੂਲੇ ਵਿੱਚ ਖਰਾਬੀ ਸੀ, ਪਰ ਡਾਕਟਰ ਨੇ ਖੱਬੇ ਪਾਸੇ ਦੇ ਚੂਲੇ ਦਾ ਆਪਰੇਸ਼ਨ ਕਰ ਦਿੱਤਾ, ਜਿਸ ਨਾਲ ਸਾਡੇ ਮਰੀਜ਼ ਦੀ ਤਬੀਅਤ ਹੋਰ ਵੀ ਵਿਗੜ ਗਈ ਹੈ ਅਤੇ ਪਰਿਵਾਰ ਨੇ ਦੱਸਿਆ ਕਿ ਹੁਣ ਡਾਕਟਰ ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ। ਡਾਕਟਰ ਨੇ ਪੁਲਿਸ ਨੂੰ ਬੁਲਾ ਲਈ ਹੈ ਅਤੇ ਬਾਊਂਸਰਾਂ ਦੀ ਮਦਦ ਨਾਲ ਸਾਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹਨ। ਜਦੋਂ ਮੀਡੀਆ ਨੇ ਡਾਕਟਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਡਾਕਟਰ ਨੇ ਕੋਈ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਮਰੀਜ਼ ਦੇ ਪਰਿਵਾਰ ਅਤੇ ਨਾਲ ਆਏ ਲੋਕਾਂ ਵੱਲੋਂ ਕਰੀਬ 2.5 ਘੰਟੇ ਤੱਕ ਹੋਸਪਿਟਲ ਦੇ ਬਾਹਰ ਡਾਕਟਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਕਰੀਬ 2.5 ਘੰਟੇ ਤੋਂ ਬਾਅਦ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਡਾਕਟਰ ਨੇ ਆਪਣੀ ਗਲਤੀ ਮੰਨੀ ਹੈ ਅਤੇ ਕਿਹਾ ਕਿ ਮੈਂ ਸਾਰਾ ਇਲਾਜ ਮੁਫਤ ਕਰਾਂਗਾ। ਜਿਸ ਤੋਂ ਬਾਅਦ ਡਾਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਡਾਕਟਰ ਨੇ ਮੀਡੀਆ ਨੂੰ ਦੱਸਿਆ ਕਿ ਮਰੀਜ਼ ਨੇ ਦੋਨੋਂ ਚੂਲੇ ਖਰਾਬ ਸਨ, ਜਿਸ ਕਾਰਨ ਤਕਲੀਫ ਜ਼ਿਆਦਾ ਹੋਣ ਕਰਕੇ ਪਹਿਲਾਂ ਖੱਬੇ ਪਾਸੇ ਦੇ ਚੂਲੇ ਦਾ ਆਪਰੇਸ਼ਨ ਕੀਤਾ ਗਿਆ। ਪਰ ਜਦੋਂ ਡਾਕਟਰ ਕੋਲੋਂ ਪਰਿਵਾਰ ਦੇ ਲਗਾਏ ਇਲਜ਼ਾਮਾਂ ਬਾਰੇ ਪੁੱਛਿਆ ਗਿਆ ਤਾਂ ਡਾਕਟਰ ਨੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ। ਪਰਿਵਾਰ ਦੇ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਅਸੀਂ ਆਪਣੇ ਪਹਿਲਾਂ ਕਹੇ ਉੱਤੇ ਸਟੈਂਡ ਹਾਂ। ਮਰੀਜ਼ ਦਾ ਇੱਕੋ ਚੂਲੇ ਵਿੱਚ ਨੁਕਸ ਸੀ, ਖੱਬੇ ਪਾਸੇ ਦਾ ਚੂਲਾ ਬਿਲਕੁਲ ਠੀਕ ਸੀ, ਪਰ ਪਰਿਵਾਰ ਨੇ ਕਿਹਾ ਕਿ ਡਾਕਟਰ ਨੇ ਮੰਨਿਆ ਹੈ ਕਿ ਅਸੀਂ ਸਾਰੇ ਇਲਾਜ ਦਾ ਖਰਚਾ ਝੱਲਾਂਗੇ। ਕਰੀਬ 2.5 ਘੰਟੇ ਦੇ ਪ੍ਰਦਰਸ਼ਨ ਤੋਂ ਬਾਅਦ ਡਾਕਟਰ ਨਾਲ ਗੱਲਬਾਤ ਕਰਨ ਤੋਂ ਬਾਅਦ ਪਰਿਵਾਰ ਨੇ ਪ੍ਰਦਰਸ਼ਨ ਖਤਮ
ਸਾਰੇ ਭਰਾਵਾਂ ਬਿਠਾ ਕੇ ਸੋਲਵ ਕਰਤਾ ਜੋ ਪਰਿਵਾਰ ਦੇ
ਕੀ ਹੈ ਕੀ ਸੀ ਮਾਮਲਾ, ਕੀ ਸੀਗਾ?
ਮਾਮਲਾ ਕੀ ਸੀਗਾ ਜੀ?
ਜਿਹੜਾ ਪੇਸ਼ੈਂਟ ਸੀ, ਉਹਦੇ ਚੂਲਾ ਕਰੈਕ ਹੋ ਗਿਆ ਸੀਗਾ। ਇਹਨਾਂ ਨੂੰ ਜੋ ਇਹਨਾਂ ਡਾਕਟਰ ਕੋਲ ਦਿਖਾਇਆ, ਚੂਲਾ ਇੱਕ ਸ਼ੋਅ ਕਰਦਾ ਸੀ, ਇੱਕ ਸਾਈਡ ਤੇ ਸੀਗਾ ਨਾ। ਇਹਨਾਂ ਨੂੰ ਪਤਾ ਸੀਗਾ ਕਿ ਦੂਜੀ ਸਾਈਡ ਤੇ ਵੀ ਚੂਲਾ ਕਰੈਕ ਸੀ। ਡਾਕਟਰ ਸਾਹਿਬ ਨੇ ਪਹਿਲਾਂ ਉਹ ਕਰਤਾ ਵੀ ਡਾਕਟਰ ਸਾਹਿਬ ਕੋਲ ਗਲਤੀ ਹੋ ਗਈ ਸੀਗੀ, ਉਹਨਾਂ ਪਹਿਲਾਂ ਉਹ ਆਪਰੇਟ ਕਰਤਾ, ਦੂਜਾ ਉਹ ਕਰਨਾ ਸੀ ਉਹਨਾਂ ਨੇ। ਇਹਨਾਂ ਨੇ ਕਿਹਾ ਵੀ ਜਿਹੜਾ ਚੂਲੇ ਦਾ ਜੀ ਐਕਸਰਾ ਹੈਗਾ ਸੀ, ਉਹੀ ਕਰਾਉਣਾ ਸੀ। ਇਹਦਾ ਵਿਵਾਦ ਸੀਗਾ, ਉਹ ਅਸੀਂ ਬਿਠਾ ਕੇ ਉਹ ਸਾਰਾ ਸੋਲਵ ਕਰ ਦਿੱਤਾ।
ਸਰ, ਜਿਹੜਾ ਮੈਟਰ ਅੰਦਰ ਸੋਲਵ ਹੋਇਆ, ਪਰਿਵਾਰ ਤੇ ਰਜਾਮੰਦ ਹੈ ਜੀ?
ਹਾਂਜੀ,
ਹਾਂਜੀ ਸਰ, ਕੀ
ਜਿਹੜਾ ਚੂਲੇ ਦਾ ਗਲਤ ਆਪਰੇਸ਼ਨ ਕੀਤਾ ਗਿਆ ਸੀ, ਰਾਈਟ ਟੁੱਟਿਆ ਹੋਇਆ ਸੀ ਤੇ ਲੈਫਟ ਵਾਲਾ ਆਪਰੇਸ਼ਨ ਕਰ ਦਿੱਤਾ ਸੀ, ਠੀਕ ਹੈ ਜੀ। ਤੇ ਹੁਣ ਉਹਨਾਂ ਨੇ ਪਰਿਵਾਰ ਦੇ ਸਾਰੀ ਗੱਲ ਮੰਨ ਲਈ ਹੈ ਜੀ।
ਬੜੇ ਗੱਲ ਹੈ ਯਾਰ।
ਜਿਹੜੀਆਂ ਸਾਡੀਆਂ ਸ਼ਰਤਾਂ ਨੇ ਜਾਂ ਜਿਹੜੀਆਂ ਸਾਡੀਆਂ ਡਿਮਾਂਡ ਸੀ ਕਿ ਸਾਰਾ ਆਪਰੇਸ਼ਨ ਦਾ ਖਰਚਾ ਇਸ ਹਸਪੀਟਲ ਵੱਲੋਂ ਕੀਤਾ ਜਾਏਗਾ, ਜੋ ਵੀ ਹੈਗਾ ਵੇ, ਕਿਉਂਕਿ ਵੇਖੋ ਨੁਕਸਾਨ ਤਾਂ ਪਰਿਵਾਰ ਦਾ ਹੋਇਆ ਨਾ ਜੀ, ਉਹ ਮਰੀਜ਼ ਤਾਂ 4 ਮਹੀਨੇ ਬੈੱਡ ਤੇ ਹੀ ਰਹਿਣਾ ਹੈਗਾ।
ਸਰ, ਹੁਣ ਦੇ ਇੱਕ ਕੁਐਸਚਨ ਤੁਹਾਡੇ ਕੋਲ ਛੋਟਾ ਜਿਹਾ ਐਜ਼ ਇਨਸਾਨੀਅਤ ਨਾਤੇ, ਚਲੋ ਆਪਰੇਸ਼ਨ ਗਲਤ ਹੋ ਗਿਆ, ਦੁਬਾਰਾ ਪਾਰਟ ਤੋਂ ਬੋਡੀ ਹੋ ਜੂਗੀ, ਜੇ ਰੱਬ ਨਾ ਕਰੇ ਪੇਸ਼ੈਂਟ ਦੇ ਕੋਈ ਅਭੀ ਨਬੀ ਹੁੰਦੀ, ਫੇਰ ਵੀ ਆਪਾਂ ਖਰਚੇ ਤੇ ਕੰਪਰੋਮਾਈਜ਼ ਕਰਨਾ ਸੀ?
ਆਪਾਂ ਖਰਚੇ ਤੇ ਕੰਪਰੋਮਾਈਜ਼ ਨਹੀਂ ਕਰਦੇ ਜੀ, ਸੁਣ ਲਓ ਮੇਰੀ ਗੱਲ।
ਜੇ ਪੇਸ਼ੈਂਟ ਦੀ ਅਭੀ ਨਬੀ ਕੋਈ ਜਾਨ
ਅਭੀ ਨਬੀ ਹੁੰਦੀ, ਫਿਰ ਆਪਾਂ ਡਾਕਟਰ ਤੇ ਕਾਰਵਾਈ ਕਰਾਣੀ ਸੀ। ਇਹ ਜੇ 2-2.5 ਘੰਟੇ ਦੀ ਜਦੋਜਹਿਦ ਲੱਗੀ ਨਾ, ਇਹ ਸਾਡੇ ਸੋਂਧੀ ਸਾਹਿਬ ਤੇ ਭੱਟੀ ਸਾਹਿਬ ਦੀ ਮਿਹਨਤ ਸਦਕਾ ਇਹ ਕੰਮ ਹੋਇਆ।
ਇਹ ਖਰਚੇ ਤੇ ਕੋਈ ਨਹੀਂ ਗੱਲ, ਸਿਰਫ ਆਪਰੇਸ਼ਨ ਹੋਣਾ, ਖਰਚੇ ਦੀ ਕੋਈ ਗੱਲਬਾਤ ਨਹੀਂ ਹੋਈ।
ਖਰਚੇ ਦੀ ਕੋਈ ਗੱਲ ਨਹੀਂ ਹੋਈ ਖਰਚੇ ਦੀ ਕੋਈ ਗੱਲਬਾਤ ਨਹੀਂ।
ਇੱਕ ਤਾਂ ਇੱਕ ਗਲਤੀ ਨਾ ਹੋ ਗਿਆ ਜੋ ਹੋਣਾ ਸੀ।
ਆਪਰੇਸ਼ਨ ਦੀ ਕੋਈ ਨਹੀਂ ਹੈਗਾ ਜੀ, ਇਹ ਸਿਰਫ ਡਾਕਟਰ ਨੇ ਆਪਣੀ ਸਾਰੇ ਸੋਰੀ ਫੀਲ ਕੀਤੀ ਸਾਨੂੰ ਕਿ ਗਲਤੀ, ਕਿ ਮੇਰੇ ਕੋਲ ਗਲਤੀ ਹੋਈ ਹੈ।
ਸਰ, ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਹੋ, ਭੱਟੀ ਸਾਹਿਬ ਵੀ ਕਹਿ ਚੁੱਕੇ ਕਿ ਆਪ ਡਾਕਟਰ ਸਾਹਿਬ ਨੇ ਮੰਨਿਆ ਕਿ ਚੁੱਲ੍ਹਾ ਜਿਹੜਾ ਰਾਈਟ ਸਾਈਡ ਦਾ ਕਰਨਾ ਸੀ, ਲੈਫਟ ਸਾਈਡ ਦਾ।
ਨਹੀਂ ਨਹੀਂ, ਡਾਕਟਰ ਸਾਹਿਬ ਭਾਜੀ, ਚੂਲੇ ਦੋਨੇ ਪਾਸੇ ਟੁੱਟੇ ਸੀ, ਦੋਨੇ ਪਾਸੇ ਚੂਲੇ ਟੁੱਟੇ
ਭਰਾ ਕਹਿ ਰਿਹਾ, ਇਹ ਡਾਕਟਰ ਦੀ ਵਰਡਿੰਗ ਹੈਗੀ, ਪਰ ਮੇਰੀ ਵਰਡਿੰਗ ਨਹੀਂ ਹੈਗੀ। ਡਾਕਟਰ ਕਹਿ ਰਿਹਾ ਕਿ ਦੋਵੇਂ ਟੁੱਟੇ ਸੀ, ਪਰ ਮੇਰੀ ਵਰਡਿੰਗ ਨਹੀਂ ਹੈਗੀ। ਮੇਰੀ ਵਰਡਿੰਗ ਉਹੀ ਹੈ ਜਿਹੜੀ ਮੈਂ ਪਹਿਲਾਂ ਦਿੱਤੀ ਹੈ ਕਿ ਰਾਈਟ ਦਾ ਟੁੱਟਿਆ ਸੀ, ਲੈਫਟ ਦਾ ਕੀਤਾ। ਮੈਂ ਆਪਣੀ ਗੱਲ ਤੇ ਸਟੈਂਡ ਹੈਗਾ ਵਾਂ, ਠੀਕ ਹੈ ਜੀ। ਇੱਕ ਮੈਨੂੰ ਹੋਰ ਗੱਲ ਕੀਤੀ ਹੈ ਜੀ, ਡਾਕਟਰ ਸਾਹਿਬ ਕਹਿੰਦੇ ਨੇ ਇੱਥੇ ਚਿੱਟਾ ਪੀਂਦਾ ਜੀ। ਮੈਂ ਗੱਲ ਕੀਤੀ ਹੈ, ਜੇ ਪੀਂਦਾ ਹੋਊਗਾ ਤਾਂ ਮੈਂ ਉਹਨੂੰ ਸਾਬਤ ਕਰ ਦਾਂਗਾ, ਨਹੀਂ ਪੀਂਦਾ ਹੋਊਗਾ ਤਾਂ ਮੈਂ ਅਲਫਾਜ਼ ਉਹਦੇ ਵਾਪਸ ਲੈਣਾ ਵਾ।
ਸਰ, ਇੱਕ ਡਾਕਟਰ ਸਾਹਿਬ ਨੇ ਤੁਹਾਡੇ ਉੱਪਰ ਵੀ ਕੋਈ ਬਲੇਮ ਲਗਾਏ ਸੀਗੇ ਕਿ ਤੁਹਾਡੇ ਵੱਲੋਂ ਉਹਨਾਂ ਦੀ ਵਾਈਫ ਨੂੰ ਟੱਚ ਵਗੈਰਾ ਕੀਤਾ ਗਿਆ?
ਦੇਖੋ ਜੀ, ਜਿਹੜੇ ਬਲੇਮ ਲਾਏ ਸੀ, ਜਨਾਨੀ ਉਹਦੀ ਬੈਠੀ ਨਹੀਂ, ਉਹ ਬਹੁਤ ਹਾਈਪਰ ਹੁੰਦੀ ਏ, ਉਹ ਅਗਰੈਸਿਵ ਹੋ ਜਾਂਦੀ ਕਿ ਉਹ ਲੜਨ ਨੂੰ ਜਾਂਦੇ ਨੇ। ਵੇਖੋ, ਸਾਡੀ ਇੱਕੋ ਹੀ ਗੱਲ ਹੈ।
ਨਿਬੜ ਗਈ ਹੁਣ ਆਪਣੀ?
ਇਹ ਨਿਬੜੀ ਆਪਰੇਸ਼ਨ ਦਾ।
ਪਹਿਲਾਂ ਹੀ ਰੋਲਾ ਨਹੀਂ ਪਾਣਾ ਸੀ ਇਹਨਾਂ, ਨਿਬੜ ਗਈ।
ਵੇਖੋ ਜੀ, ਪਹਿਲਾਂ ਮੰਨਦੇ ਨਹੀਂ ਸੀ, ਧਮਕੀਆਂ ਦੇ ਰਹੇ ਸੀ।
ਨਹੀਂ,
ਡਾਕਟਰ ਸਾਹਿਬ ਸਾਨੂੰ ਵਾਈਟ ਕਰਾਉਣਾ, ਤੁਸੀਂ ਵਾਈਟ
ਮੈਂ ਤਾਂ ਚਾਹੁੰਦਾ, ਵੇਖੋ, ਇਹ ਤਾਂ ਬਾਈਟ ਦੇਣੀ ਡਾਕਟਰ ਦੀ ਫਰਜ਼।
ਹਰ ਮਾਮਲੇ 'ਚ ਇਦਾਂ ਦੇ ਕੰਮ ਨਹੀਂ, ਪਹਿਲਾਂ ਗੱਲ ਸੁਣੋ ਵੀਰ ਜੀ, ਹਰ ਮਾਮਲੇ 'ਚ ਤੁਸੀਂ ਵੀ ਆਉਂਦੇ ਆ, ਰੋਲਾ ਪੈਂਦਾ, ਨਿਬੜੇ ਜਾਂਦੀ ਆ।
ਇਹ ਹਰ
ਸਾਨੂੰ ਵੀ ਡਾਕਟਰ ਸਾਹਿਬ ਦੀ ਮੇਨ ਵਾਈਟ ਜ਼ਰੂਰੀ, ਸਾਨੂੰ ਉਹਨਾਂ ਦੀ ਵੀ ਕਰਾਓ।
ਵੇਖੋ ਤੁਹਾਡੀ, ਵੇਖੋ ਜੇ ਡਾਕਟਰ ਜੇ ਇੱਕ ਮਿੰਟ, ਇੱਕ ਮਿੰਟ, ਮੈਂ ਗੱਲ
ਪਹਿਲਾਂ ਹੀ ਸਾਨੂੰ ਕਹਿਣਾ, ਪਰ ਡਾਕਟਰ ਸਾਹਿਬ ਦੀ ਵਾਈਟ ਜ਼ਰੂਰ ਕਰਾਣੀ।
ਮੈਂ ਕਹਿੰਦਾ, ਮੈਂ ਹੁਣ ਵੀ ਚਾਹੁੰਦਾ ਵਾਂ ਕਿ ਡਾਕਟਰ ਸਾਹਿਬ ਵਾਈਟ ਦੇਣਗੇ।
ਡਾਕਟਰ ਦੇ ਪੱਖ ਤੋਂ ਬਗੈਰ ਥੋੜਾ ਖਬਰ ਕੰਪਲੀਟ।
ਨਹੀਂ
ਨਹੀਂ, ਇਹ ਲਿਖਤੀ ਹੋਇਆ ਜਿਹੜਾ ਮਾਮਲਾ ਸਾਰਾ ਲਿਖਤੀ ਹੋਇਆ।
ਜਿਹੜੀ ਗੱਲ ਆਪਾਂ ਇੱਥੇ ਕਰ ਰਹੇ ਹਾਂ,
ਉਹ ਤੇ ਡਾਕਟਰ ਸਾਹਿਬ ਵੀ
ਭਾਈ, ਉਹ ਡਾਕਟਰ ਸਾਹਿਬ ਬਿਆਨ ਦੇ ਗਏ।
ਮੈਂ ਤਾਂ ਚਾਹੁੰਦਾ ਡਾਕਟਰ ਆਵੇ।
ਵਰਸ਼ਨ ਜ਼ਰੂਰੀ ਹੈ।
ਉਹ
ਗੌਰਵ ਜੀ, ਗੌਰਵ ਜੀ, ਉਹ ਗੌਰਵ ਜੀ, ਡਾਕਟਰ ਸਾਹਿਬ ਦੀ ਜਗ੍ਹਾ ਤੇ ਭੱਟੀ ਸਾਹਿਬ ਦਾ ਸੋਂਧੀ ਭਾਈ ਬਿਆਨ ਦੇ ਦਿੱਤਾ ਨੇ। ਡਾਕਟਰ ਸਾਹਿਬ ਦੀ ਜਗ੍ਹਾ ਤੇ ਦੋਨੇ ਆ ਗਏ ਨੇ।
ਜਿਹੜਾ ਲਿਖਤੀ ਕੋਈ
ਸਰਦਾਰ ਜੀ, ਇੱਕ ਖਾਸ ਸਵਾਲ ਹੈਗਾ ਕਿ ਇਹ ਵੈਰੀਫਾਈ ਹੋ ਗਿਆ ਵਾ ਕਿ ਦੋਨੇ ਚੂਲੇ ਫ੍ਰੈਕਚਰ ਸੀ ਜਾਂ ਇੱਕ ਸੀ? ਇਹ ਵੈਰੀਫਾਈ ਕੀਤਾ?
ਨਹੀਂ ਨਹੀਂ, ਵੈਰੀ ਇੱਕੋ ਹੀ ਚੂਲਾ ਫ੍ਰੈਕਚਰ ਸੀ ਜੀ।
ਐਕਸਰੇ ਦੇਖੇ ਗਏ?
ਠੀਕ ਹੈ, ਐਕਸਰੇ ਉਹਨਾਂ ਨੇ ਨਹੀਂ ਦਿਖਾਇਆ, ਜਿਹੜਾ ਸਾਡੇ ਕੋਲ ਸੀ ਇੱਕੋ ਹੀ ਚੂਲਾ ਫ੍ਰੈਕਚਰ ਹੈ ਜੀ। ਅਸੀਂ ਆਪਣੀ ਗੱਲ ਤੇ ਸਟੈਂਡ ਆ, ਅਸੀਂ ਆਪਣੀ ਗੱਲ ਇੱਕੋ ਰੱਖਣੀ ਹੈ ਜੀ।
ਸਮਝੌਤੇ ਦੇ ਵਿੱਚ ਕੀ ਲਿਖਿਆ ਗਿਆ?
ਸਮਝੌਤਾ ਇਹ ਹੋਇਆ, ਗੱਲ ਸੁਣੋ।
ਸਰ, ਇਹ ਵੈਰੀਫਾਈ ਹੋ ਜਾਂਦਾ ਕਿ ਦੋਨੋਂ ਚੂਲੇ
ਹੁਣ ਤੁਸੀਂ ਡਾਕਟਰ ਸਾਹਿਬ ਦੀ ਵਾਈਟ ਕਰਾਓਗੇ ਵੀਰ ਜੀ ਅੰਦਰ ਜਾ ਕੇ?
ਅਸੀਂ ਕਹਿੰਦੇ ਵਾਈਟ ਕਰਨੀ ਚਾਹੀਦੀ, ਕਰਾਓ ਡਾਕਟਰ ਵਾਈਟ ਕਰਨੀ।
ਨਹੀਂ, ਉਹ ਭੱਟੀ ਸਾਹਿਬ ਤੁਹਾਡੇ ਸਾਹਮਣੇ ਵੇਟ ਕਰਤੀ ਹੈ।
ਵੈਰੀਫਾਈ ਸਰ, ਵੈਰੀਫਾਈ ਹੋ ਜਾਂਦਾ ਕਿ ਦੋਨੇ
ਸਮਝੌਤੇ ਦੇ ਵਿੱਚ ਕੀ ਲਿਖਿਆ ਗਿਆ?
ਅਸੀਂ ਕੋਈ ਹਰਜਾਨਾ ਨਹੀਂ ਲਾਂਗੇ ਜੀ, ਅਸੀਂ ਕੋਈ ਹਰਜਾਨਾ ਨਹੀਂ ਲਾਂਗੇ ਜੇ ਦੋਵੇਂ ਚੂਲੇ ਟੁੱਟੇ ਹੋਣ।
ਚੂਲੇ ਟੁੱਟੇ ਹੋਣ ਤੋਂ ਪਹਿਲਾਂ ਕੋਈ ਦੱਸਿਆ ਗਿਆ ਸਾਨੂੰ ਜੀ?
ਨਹੀਂ, ਸਮਝੌਤੇ ਦੇ ਵਿੱਚ ਕੀ ਲਿਖਿਆ ਗਿਆ?
ਸਮਝੌਤੇ 'ਚ ਇਹ ਲਿਖਿਆ ਗਿਆ ਜੀ ਕਿ ਜਿੰਨਾ ਵੀ ਖਰਚਾ ਦੋਵੇਂ ਚੂਲੇ
ਸਮਝੌਤੇ 'ਚ ਆਹ ਲਿਖਿਆ ਗਿਆ ਕਿ ਚੂਲੇ ਦਾ ਇਲਾਜ ਕੀਤਾ ਜਾਊਗਾ, ਦੂਜੇ ਦਾ ਵੀ ਮਹੀਨਾ ਡੇਢ ਮਹੀਨਾ ਜੋ ਲੱਗੇ ਖਰਚਾ।
ਉਹ ਰਿਲਾਈਜ਼ ਕਰ ਲਈ ਜੀ।
ਉਹਦੀ ਲਿਖਤੀ ਕਾਪੀ ਦਿਖਾ ਦਿਓ ਇੱਕ ਮਿੰਟ, ਜਿਹੜੀ ਸਮਝੌਤੇ ਦੀ
ਹਾਲੇ ਲਿਖਤ ਨਹੀਂ ਹੋਇਆ ਜੀ, ਲਿਖਤ ਹੋ ਜਾਣਾ ਜੀ। ਲਿਖਤ ਦੀ ਕਾਪੀ ਮੈਂ ਸਾਰੇ ਮੀਡੀਆ ਭਰਾਵਾਂ ਨੂੰ
ਤੇ ਫਿਰ ਡਾਕਟਰ ਸਾਹਿਬ ਨੂੰ ਦੱਸਣ ਨੂੰ ਕੀ ਹੈ?
ਹਾਂਜੀ ਹਾਂਜੀ।
ਆਓ ਸਾਰੇ ਬਾਈਟ ਕਰੀਏ
ਯਾਰ, ਇੱਕ ਮਿੰਟ, ਲਾਈਵ ਚੱਲਦੇ ਪਏ ਸਾਰਿਆਂ ਦੇ।
ਚੱਲਦੇ ਯਾਰ।
ਯਾਰ 2 ਮਿੰਟ ਰੁਕ ਜਾਓ ਯਾਰ, 2 ਮਿੰਟ ਰੁਕ ਜਾਓ, 2 ਮਿੰਟ ਰੁਕ ਜਾਓ ਯਾਰ।
ਕੀ ਮਾਮਲਾ ਕੀ ਹੈਗਾ ਡਾਕਟਰ ਸਾਹਿਬ?
ਡਾਕਟਰ ਸਾਹਿਬ, ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਪੇਸ਼ੈਂਟ ਆਇਆ ਸੀਗਾ 2 ਤਰੀਕ ਨੂੰ, ਉਹਦੇ ਦੋਨੋਂ ਸੱਜੇ ਤੇ ਖੱਬੇ ਚੂਲੇ ਫ੍ਰੈਕਚਰ ਸੀਗੇ। ਅੱਛਾ ਜੀ। ਠੀਕ ਹੈ, ਜਦੋਂ ਆਪਾਂ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ, ਉਹਨੂੰ ਪੁੱਛਿਆ ਕਿਹੜੇ ਪਾਸੇ ਤਕਲੀਫ ਜ਼ਿਆਦਾ ਹੈਗੀ ਹੈ, ਉਹਨੇ ਖੱਬੇ ਪਾਸੇ ਦਾ ਆਪਰੇਟ ਕੀਤਾ। ਹੁਣ ਨਾਲ ਦੇ ਨੂੰ ਸਮਝਾਤਾ ਹੈ, ਮੈਡਮ ਹੈਗੇ ਹੈ।
ਸਰ, ਉਹ ਕਹਿੰਦੇ ਖੱਬੇ ਦਾ ਕਰਾਣਾ ਨਹੀਂ।
ਖੱਬੇ ਦਾ
2 ਦਿਨ ਬਾਅਦ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਉਹ ਟੁੱਟਾ ਹੋਇਆ ਹੈ।
ਸਰ, ਉਹ ਕਹਿੰਦੇ ਕਰਾਉਣਾ ਨਹੀਂ ਸੀ।
ਉਹ ਤੇ ਕਹਿੰਦੇ ਕਰਾਣਾ ਹੀ ਨਹੀਂ ਸੀ।
ਉਹਨਾਂ ਨੂੰ ਨਹੀਂ ਨਾ ਪਤਾ, ਪੇਸ਼ੈਂਟ ਦੀ ਲੋੜ ਸੀਗੀ ਨਾ।
ਨਸ਼ੇ ਦੇ ਵੀ ਐਲੀਗੇਸ਼ਨ ਲਾਏ ਤੁਸੀਂ ਤੁਹਾਡੇ
ਸਰ ਨਾ ਨੈਸ਼ਨਲ ਲੈਵਲ ਚੈਂਪੀਅਨ ਹੈ tennis, volleyball for the past 5
Madam, please Punjabi ਚ ਪੰਜਾਬੀ ਕਰੀਏ ਮੈਡਮ, ਪੰਜਾਬੀ।
ਪੰਜਾਬੀ ਮੈਡਮ, ਪੰਜਾਬੀ।
ਆਪ ਮੈਂ ਪੰਜਾਬੀ
ਮੈਡਮ, ਪੰਜਾਬੀ ਬਰੀਫ ਕਰੋ ਮੈਡਮ। ਡਾਕਟਰ ਸਾਹਿਬ, ਤੁਹਾਡੇ ਤੇ ਆਰੋਪ ਲੱਗ ਰਹੇ ਕਿ ਤੁਹਾਡੇ ਨਸ਼ੇ ਦੇ ਵੀ ਕੋਈ ਆਰੋਪ ਲੱਗ ਰਹੇ। ਡਾਕਟਰ ਸਾਹਿਬ ਇੱਧਰ ਭਾਜੀ, ਇੱਕ ਮਿੰਟ ਯਾਰ, ਗੱਲ ਕਰ ਲਈ ਭਾਜੀ। ਹਾਂਜੀ ਡਾਕਟਰ ਸਾਹਿਬ, ਤੁਸੀਂ ਦੱਸੋ ਮਾੜਾ ਜਿਹਾ।
ਆਹ ਦੱਸਣਗੇ ਨਾ।
ਨਹੀਂ ਡਾਕਟਰ ਸਾਹਿਬ, ਤੁਸੀਂ ਮਾੜਾ ਬਰੀਫ ਕਰੋ ਨਾ, ਤੁਹਾਡੇ ਤੇ ਆਰੋਪ ਲੱਗ ਰਹੇ ਨੇ।
ਸਰ, ਉਹਨਾਂ ਨੂੰ ਪੁੱਛ ਲਿਆ ਆਪਾਂ, ਤੁਸੀਂ ਦੱਸੋ ਸਰ।
ਤੁਸੀਂ ਦੱਸੋ ਡਾਕਟਰ ਸਾਹਿਬ, ਤੁਸੀਂ ਆਪਣਾ ਪੱਖ।
ਜਿਹੜੇ ਮੈਂ ਇਹਨਾਂ ਨੇ ਲਾਏ ਨੇ ਨਸ਼ੇ ਦੇ ਆ, ਮੈਂ ਅਲਫਾਈ ਵਾਪਸ ਲੈਣਾ। ਜੇ ਮੈਨੂੰ ਵੈਰੀਫਾਈ ਹੋਏਗਾ ਤੇ ਮੈਂ ਤੁਹਾਨੂੰ ਮੀਡੀਆ ਦੱਸਾਂਗਾ।
ਤੁਸੀਂ ਕਰਾਓ, ਸਿਵਲ ਹਸਪੀਟਲ ਟੈਸਟ ਕਰਾਓ।
ਸਰ, ਹੁਣ ਤੁਹਾਡਾ ਪਾਰਟੀ ਦਾ ਕੀ ਕੰਪਰੋਮਾਈਜ਼ ਹੋਇਆ ਸਰ?
ਕੋਈ ਕੰਪਰੋਮਾਈਜ਼ ਨਹੀਂ, ਇਲਾਜ ਕਰਨਾ, ਉਹਨੂੰ ਸਮਝਾਤਾ ਹੈ।
ਸਰ, ਮੈਂ ਪੇਸ਼ੈਂਟ ਗਲਤ ਹੋਇਆ ਆਪਣੇ ਕੋਲ।
ਕੁਝ ਨਹੀਂ ਆਪਰੇਸ਼ਨ ਗਲਤ
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ, ਪਰਿਵਾਰ ਵੱਲੋਂ ਕਿਹਾ ਜਾ ਰਿਹਾ
ਸਰ, ਮੇਰੀ ਗੱਲ ਸੁਣੋ, ਉਹ ਹੋ ਗਈ ਗੱਲ, ਸੈਟਲ ਹੋ ਗਈ ਹੈ, ਉਹਨਾਂ ਨੂੰ ਸਮਝਾਤਾ ਹੈ।
ਕਿੰਨੇ ਚ ਸੈਟ ਹੋਇਆ?
ਆਪਰੇਸ਼ਨ ਕਰਕੇ
ਗੰਗਾ ਹਸਪੀਟਲ ਦੇ ਵਿੱਚ ਆਪਰੇਟ ਕਰਨ ਆਉਂਦਾ।
ਗਲਤੀ ਆਈ ਨਹੀਂ ਉਹਨਾਂ ਤੁਸੀਂ ਪਹਿਲਾਂ ਪਹਿਲਾਂ
ਜਿਹੜੀ ਗਲਤੀ ਹੈਗੀ ਹੈਗੀ ਆ, ਠੀਕ ਹੈ ਨਾ? ਉਹਦਾ ਇੱਕ ਹੀ ਖਰਾਬ ਸੀਗਾ, ਦੋ ਨਹੀਂ।
ਉਹ ਡਾਕਟਰ ਸਾਹਿਬ ਕਹਿੰਦੇ ਦੋਨੇ ਚੁੱਲ੍ਹੇ ਖਰਾਬ ਕਰਤੇ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ
ਹੁਣ ਉਹਨਾਂ ਨੇ ਮੰਨ ਲਿਆ ਕਿ ਅਸੀਂ ਮਤਲਬ ਕਿ ਇਹਦਾ ਇਲਾਜ
ਨਹੀਂ, ਪਰ ਡਾਕਟਰ ਸਾਹਿਬ ਨੇ ਕਿਉਂ ਕਿਹਾ ਵੀ ਇੱਕ ਚੂਲਾ ਮੈਂ ਜਿਹੜਾ ਉਹ ਗਲਤੀ ਨਾਲ ਜਿਹੜਾ ਇਸ ਤਰ੍ਹਾਂ ਉਹਨਾਂ ਨੇ ਕਿਹਾ ਨਹੀਂ ਹੈਗਾ?
ਡਾਕਟਰ ਸਾਹਿਬ ਨੇ ਤਾਂ ਹੁਣ ਕਹਿਣਾ ਹੀ ਆ, ਉਹ ਤਾਂ ਆਪਾਂ ਨੂੰ ਪਤਾ ਕਹਿਣਾ ਹੀ ਆ, ਪਰ ਹੈ ਇੱਕ ਚੂਲਾ ਹੀ ਦਾ।
ਇੱਕ ਚੂਲਾ ਖਰਾਬ ਸੀ। ਨਹੀਂ, ਪਰਿਵਾਰ ਤਾਂ ਹੁਣ ਵੀ ਕਹਿ ਰਿਹਾ ਵੀ ਇੱਕ ਦਾ ਇੱਕ ਹੀ ਚੂਲਾ ਖਰਾਬ ਸੀਗਾ। ਪਰਿਵਾਰ ਤਾਂ ਹੁਣ ਵੀ ਇਹੋ ਹੀ ਕਹਿ ਰਿਹਾ।
ਇਹਨਾਂ ਨੇ ਕਿਉਂ ਗੱਲ ਨਹੀਂ, ਨਹੀਂ, ਤੁਸੀਂ ਨਹੀਂ ਪ੍ਰਧਾਨ ਜੀ, ਖੱਬਾ ਸੀਗਾ ਹੀ ਨਹੀਂ ਖਰਾਬ, ਖੱਬਾ ਹੈ ਹੀ ਨਹੀਂ ਸੀ ਖਰਾਬ।
ਮਤਲਬ ਗਲਤ ਆਪਰੇਸ਼ਨ ਹੋਇਆ।
ਆਪਰੇਸ਼ਨ ਬਿਲਕੁਲ ਰਾਈਟ।
ਜੋ ਪਹਿਲਾਂ ਦੀ ਗੱਲ ਨਹੀਂ ਸੀ, ਜੋ ਪਰਿਵਾਰ ਨੇ ਕਿਉਂ ਇੰਨਾ